ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ ਬਾਈ ਜੀ, ਆ ਗਏ ਜੀ ਅੱਜ ਫੇਰ ਕੋਠੇ ਤੇ।
ਕਿਵੇਂ ਆ? ਕਿਵੇਂ ਆ?
ਠੀਕ ਆ ਹੁਣ ਤਾਂ।
ਬੁਖਾਰ ਉਤਰ ਗਿਆ?
ਹਾਂਜੀ ਹਾਂਜੀ, ਖੰਘ ਹੈਗੀ ਪਰ ਹਜੇ ਵੀ।
ਮਾਰਦਾ ਫੜਕਾ? ਖੰਘ ਆ ਵੀਰੇ ਥੋੜੀ ਥੋੜੀ। ਤੇ ਨੋਨੀ ਬਾਈ ਹੋ ਗਿਆ ਠੀਕ, ਤੇ ਮੁਰਗਾ ਸਾਡਾ ਮਾਰਦਾ ਛਾਲਾਂ ਕੋਠੇ ਤੋਂ।
ਆਇਆ
ਤੇ ਹੁਣ ਕੱਢੀਏ ਜਾਨਵਰ ਬਾਹਰ।
ਆਇਆ ਪੁੱਤ,
ਆ ਜਾ ਮੇਰਾ ਪੁੱਤ।
ਜਾ।
ਲਓ ਜੀ, ਲਾ ਕੇ ਛਤਰੀ ਆਪਾਂ ਡਾਈਏ ਪਹਿਲਾਂ ਕਬੂਤਰ ਡਾਈਏ ਅੱਜ ਦੋ ਤਿੰਨ ਆਪਾਂ, ਦਿਨ ਬਹੁਤ ਵਧੀਆ।
ਨਾਲੇ ਨੂੰ ਕੰਗੇ
ਆ ਗੰਗੂ ਕਿੱਧਰ ਆਉਂਦਾ? ਮੰਗੂ ਲੰਬੂ।
ਨਾਲੇ ਮੈਨੂੰ
ਲਓ ਜੀ ਮੇਰੇ ਵੀਰੇ, ਕਿਹੜੇ ਦੋਏ?
ਆ ਦੋ ਛੱਡਣ ਲੱਗਿਆ ਜੀ ਅੱਜ।
ਆ ਦੋਏ?
ਨਹੀਂ, ਆ- ਆ- ਹੱਥ ਕਰ ਯਾਰ, ਚੋੜ ਦੀ ਕਰੀ ਦੀ।
ਹਾਂ ਆ ਦੋਏ ਜੀ। ਚਲੋ ਵੀ ਵਾਹਿਗੁਰੂ ਸਤਨਾਮ।
ਚਲੋ ਇੱਕ ਮਿੰਟ ਖੜ ਜਾ।
ਹਾਂ
ਮ- ਮ- ਚਲੋ ਛੇੜੋ ਜਾਣ ਦੇ। ਆ ਆ
ਲਓ ਜੀ, ਲਓ ਜੀ, ਲਓ ਜੀ, ਚੜ ਗਏ ਦੋਏ।
ਦੋ ਹੀ ਬਚੇ ਨੇ।
ਆ ਲਓ ਦੋਏ ਬੱਚੇ ਨੇ, ਦੂਜੀ ਦੂਜੀ ਕਲੀ ਚ ਨੇ ਦੋਏ। ਆ ਚੱਲਿਆ ਨਹੀਂ ਦੀ ਪਹਿਲਾਂ, ਕੱਲ ਇਹਨੇ ਵਧੀਆ ਗੇੜੇ ਪਾਤੇ, ਕੱਲ ਉਂਝੋ ਇਹਨੇ ਡਾਤਾ ਇਕੱਲਾ ਹੀ।
ਹੂੰ,
ਲਓ ਜੀ ਵੀਰੇ, ਇੱਕ ਨਵਾਂ ਪੱਠੀ ਕੱਢੀ ਆ ਨਵੀਂ, ਇਹ ਹੈਗੀ ਝਾਲਰਾਂ ਵਾਲੀ, ਖੱਟੀਆਂ ਅੱਖਾਂ, ਨਿੱਕੀ ਜੀ ਆ, ਗਿਟਰੀ ਜੀ ਆ ਦੇ ਬਈ। ਲੈ ਇਹ ਨੋਨੀ ਦੇ ਸਿਰ ਤੇ ਬਿਠਾਉਣੀ ਅੱਜ।
ਛੱਡ ਦੇ ਬਾਹਰ। ਆਇਆ ਆਇਆ ਪੁੱਤ, ਹਾਂ ਆਇਆ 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 ਆਇਆ, ਹਾਂ ਪੁੱਤ,
ਲਓ ਜੀ, ਇਹ ਅੱਜ ਪਹਿਲੇ ਦਿਨ ਬਾਹਰ ਕੱਢੀ ਆ, ਸਿੱਧੀਆਂ ਹੱਥਾਂ ਤੇ ਆਉਂਦੀ ਆ ਵੀਰੇ ਉੱਡ ਉੱਡ ਕੇ ਇਹ। ਆ ਜਾ, ਆ ਜਾ ਪੁੱਤ, ਫੇਰ ਲੈਣ ਦਾ ਜਾਨੂੰ ਮੈਂ ਛਤਰੀ ਲਾ ਦਾਂ।
ਆਇਓ ਆਇਓ ਆਇਓ। ਪਹਿਲੇ ਛਤਰੀ ਦੇ ਇੱਕ ਬੰਦ।
ਲਓ ਜੀ, ਆਹ ਖਾਮਨੀ ਕੀ ਕਰਤਾ ਚੋਬਰਾਂ ਨੇ, ਕੀ ਕਰਤਾ?
ਆਇਆ ਮਰਾਈ ਵੀ ਸਰੰਗ ਚੱਕਰ ਲੱਗਾ, ਉਹ ਉੱਡ ਕੇ ਉਹ ਬਹਿ ਗਈ।
ਕਬੂਤਰੀ ਡਰਦੀ ਨਾ ਗਿੱਜੀ ਆ ਨਾ ਕੁਛ ਹੋਰ ਆ, ਟੈਂਕੀ ਤੇ ਬਿਠਾਤੀ ਇਹ ਤੇ। ਇਹ
ਤੂੰ ਬੁਲਾ ਕੇ ਦੇਖਦਾ ਕੀ ਉਹਨੇ ਤੇਰੇ ਖੇਲ ਹੋ ਜਵੇ।
ਇੱਥੇ ਬੈਠੀ ਆ ਵੀਰੇ, ਮੈਂ ਤੁਹਾਨੂੰ ਦਿਖਾਉਣਾ।
ਆਇਆ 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 ਆਇਆ
ਆ ਬਿਠਾਤੀ ਆ ਲੋ। ਹੁਣ ਆ ਜਾ ਉਜਾ ਕਰਨ ਦਾ ਕੀ ਪਤਾ, ਹੁਣ ਤਾਂ ਗਈ।
ਆਊ, ਉੱਡ ਗਈ ਸਿੱਧੀ।
ਲਓ ਜੀ, ਇੱਕ ਪੱਠਾ ਦਿਖਾਈਏ ਤੁਹਾਨੂੰ ਨਵਾਂ।
ਆ ਗਈ। ਆਇਆ ਆਇਆ ਪੁੱਤ, ਆਇਆ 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 ਆਇਆ
ਆ ਜਾ, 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 ਆ ਜਾ। ਆ ਗਈ, ਆ ਗਈ ਸੱਚੀਓ।
ਆਇਆ ਪੁੱਤ,
ਲੈ ਜੀ, ਇਹਨੂੰ ਬੰਨੇ ਛਤਰੀ ਤੇ ਵੀਰੇ, ਇੱਕ ਜਾਉਣਾ ਆਪਾਂ ਪੱਠਾ ਤੇ ਔਰ ਉਹ ਸਾਫ ਦਿਖੂਗਾ ਦੇ।
ਹਾਂ ਪੁੱਤ, ਆਇਆ ਆਇਆ
ਇਹਨੂੰ ਬਾਜੀ ਛੱਡਾਂਗੇ ਹੁਣ ਆ ਦੂਸਰਾ ਚ ਹੈ ਪਿਓਰ ਆ ਇਹ, ਪਰ ਕੋਈ ਨਹੀਂ ਡਾਵਾਂਗੇ। ਲੈ ਇਹਨੂੰ ਬੰਨ੍ਹਦੇ ਉਰੇ ਛਤਰੀ ਤੇ। ਲਓ ਜੀ, ਆ ਤਾਂ ਗਈ ਤੀ ਦੁਬਾਰਾ ਉੱਡ ਕੇ ਫੇਰ ਉੱਥੇ ਹੀ ਚਲੇ ਗਈ। ਮੇਰੇ ਮਗਰ ਮੈਂ ਪਾਣੀ ਭਰਨ ਗਿਆ, ਉੱਧਰ ਨੂੰ ਆ ਗਈ।
ਆਇਆ ਆਇਆ ਆਇਆ।
ਆ ਜਾ, ਆ ਜਾ, ਆ ਗਈ,
ਬਾਈ ਮੇਰੇ ਕੋਲ ਆਉ, ਹੱਥ ਕਰ ਲਾ।
ਆ ਜਾ।
ਆਇਆ ਪੁੱਤ, ਕਮਾਨ ਆਇਆ।
ਬਚੇ ਦਿਖਾਈਏ ਤੈਨੂੰ ਕਿੱਥੇ ਕੁ ਨੇ ਬਚੇ ਵੀ ਦੇਖ ਲਾ।
ਬਜੇ ਦਾ ਇੱਥੇ ਨੇ
ਮੈਨੂੰ ਤਾਂ ਹਾਲੇ ਤੱਕ ਕੋਈ ਵੀ ਨਹੀਂ ਦਿਖਿਆ ਤੇ ਇੱਥੇ ਹੀ ਨੇ, ਕਹਿੰਦਾ ਉੱਚੇ ਚੜ ਗਏ ਨਾ।
ਅੱਚੇ ਗਏ।
ਲਓ ਜੀ, ਇੱਕ ਤਾਂ ਆ ਆਉਂਦਾ ਵੀਰੇ, ਆ ਦੇ ਇਹ ਆ ਆ ਗਿਆ।
ਆ ਆਉਂਦਾ ਦੇ ਪੱਟੀ ਵਾਲਾ ਕਾਂਤਾ ਬਚਾ ਫਿਰਦਾ, ਦੂਜਾ ਨਹੀਂ ਨੀਂਦਾ ਯਾਰ। ਦੂਜਾ ਕਿੱਧਰ ਗਿਆ ਨਾ? ਨੀ
ਦੇਖਾ ਤੂੰ।
ਓਏ ਵੀਰੇ, ਕਾਂਤਾ ਉੱਤੇ ਕਬੂਤਰ ਆ ਦੇ ਹੁਣ ਲਾਉਨੇ ਆ। ਉਧਰ ਸਾਡਾ ਵਿੱਕੀ ਮੋਟੂ ਲਈ ਜਾਂਦਾ, ਉਹਦੇ ਭਾਈ ਉਹਦੇ ਮੋਟੂ। ਹਾਂ ਇਹ ਮੋਟੂ ਬਾਈ ਕਰਦੇ।
ਬਾਏ।
ਹਾਂ, ਵਿੱਕੀ ਡਾਊਨ ਮੋਟੂ ਲਈ ਜਾਂਦਾ।
ਨਹੀਂ।
ਹਾਂ, ਲਿਆਓ ਜੀ ਛਤਰੀ ਲਾਈਏ, ਨੋਨੀ ਦਾ ਆੜੀ ਆ।
ਹਾਂਜੀ।
ਲੈ ਵੀਰੇ ਬੱਚਾ ਇੱਕ ਤਾਂ ਆਹ ਦੇ ਫਿਰਦਾ, ਤੈਨੂੰ ਮੈਂ ਦਿਖਾਉਣਾ ਕਿੱਧਰ ਗਏ ਹੁਣ ਮੂਹਰੇ ਦੀ ਨਿਗਾਹ ਆ ਦੇ ਆ ਗਿਆ ਇੱਕ ਤਾਂ ਵੀਰੇ, ਆ ਫਿਰਦਾ ਅਸਮਾਨ ਚ, ਦੂਜਾ ਆ ਗਿਆ ਤੇ ਆ ਜਾਂਦਾ ਕੰਤਾ ਆ। ਉਹ ਪਹਿਲਾਂ ਉੜਦਾ ਸੀ, ਕੰਤਾ ਉੜਿਆ ਨਹੀਂਗਾ, ਤਾਂ ਮੈਂ ਇਹਨਾਂ ਦੀ ਡਾਰੀ ਕਰਾਈਏ ਯਾਰ। ਬਾਕੀ ਦਿਨ ਵੀ ਲੱਗਣ ਲੱਗ ਗਏ। ਲਓ ਜੀ, ਨੋਨੀ ਬਾਈ ਦਾ ਇੱਕ ਬੱਚਾ ਤਾਂ ਬਹਿ ਗਿਆ ਆ ਕੇ ਆਦੇ ਕੰਤਾ ਆ ਸਿੱਧਾ ਹੀ, ਤੇ ਅੱਧਾ ਘੰਟਾ ਉੜ ਗਿਆ। ਇਹਦੀ ਅੱਜ ਦੂਜੀ ਡਾਰੀ ਤੀ ਮੇਨ ਤਾਂ। ਤੇ ਆਹ ਤੁਹਾਨੂੰ ਕਬੂਤਰ ਦਿਖਾਉਣੇ ਇੱਕ। ਇਹ ਕਾਣੇ ਵਾਲਿਆਂ ਚੋਂ ਨਹੀਂ ਬਾਈ, ਇਹ ਹੋਰ ਬਰੀਡ ਆ। ਇਹ ਕਾਣੇ ਵਾਲਿਆਂ ਦੇ ਨੇ, ਇਹਦੇ ਤੇ ਲਾਲ ਜੌਂ ਵੀ ਨੇ ਤੇ ਕਾਲੇ ਵੀ ਨੇ। ਹਾਂ ਗਲ ਤੇ ਆਹ ਦੇਖ ਲਓ। ਬਾਕੀ ਇਹਦੇ ਲੌਂਸ ਆ, ਉਹ ਇਕੱਲੇ ਕਰਕੇ ਲੋਟ ਨਹੀਂ ਆਉਂਦਾ, ਕੌੜ ਬਾਹਲਾ ਫੜ ਨਹੀਂ ਹੁੰਦਾ ਹੱਥ 'ਚ। ਲਓ ਜੀ, ਇਹਦੀਆਂ ਪੱਟਤੀਆਂ ਆਪਾਂ ਕੱਛਾਂ ਕਬੂਤਰ ਦੀਆਂ ਖੱਟੀਆਂ ਅੱਖਾਂ ਵਾਲਾ ਇਹਦਾ ਜਿਹੜਾ ਹੁਣ ਛੱਡਿਆ। ਇਹਦਾ ਭਾਈ ਬੈਠਾ ਇੱਥੇ ਚਿੱਟੀਆਂ ਦਾ ਹਰੀ ਝਾਲਰ ਵਾਲਾ, ਉਹ ਉਹਦੇ ਬੈਠਾ, ਉਹ ਵੀ ਲਿਆਉਣਾ ਮੈਂ ਫੜ ਕੇ। ਆਹ ਦੇ ਬੈਠਾ ਥੱਲੇ ਦੂਜੇ ਨੰਬਰ ਤੇ ਇੱਟ ਤੇ, ਆ ਲਾਲ ਜਿਹੇ ਦੇ ਉੱਤੇ ਆ ਬੈਠਾ। ਸਗੇ ਭਾਈ ਨੇ ਦੋਏ, ਉਹਦੇ ਥੋੜੇ ਜਿਹੇ ਵੱਧ ਨੇ ਦਾਗ ਚਿੱਟਾ ਦੇ, ਇਹਦੇ ਘੱਟ ਨੇ। ਉਹਦੇ ਆਪਾਂ ਸਿਰ ਤੇ ਲਾਲ ਰੰਗ ਲਾਤਾ, ਲਾਲ ਝਾਲਰ ਦਾ ਤੇ ਹਰੀ ਦਾ, ਫਿਰ ਪਤਾ ਲੱਗ ਜੂ। ਇਹਦਾ ਚਿੱਟੀਆਂ ਅੱਖਾਂ ਦਾ ਇੱਕ ਖੱਟੀਆਂ ਦਾ ਫਰਕ ਤਾਂ ਹੈਗਾ। ਉਹ ਵੀਰੇ ਇੱਕ ਤਾਂ ਆਹ ਜਾਨਵਰ ਆਪਾਂ ਗਜਾ ਲੈਣਾ ਹੁਣ, ਇਹਨੂੰ ਗਜਾਵਾਂਗੇ ਵੀਰੇ ਹੁਣ। ਪਹਿਲਾਂ ਸਰਫਾਰਾ ਪੂਰਾ ਐਨ। ਲਓ ਜੀ, ਇਹ ਕਾਣੇ ਵਾਲੇ ਨੇ ਵੀਰੇ, ਇਹ ਆ ਪਾ ਲੈ, ਇਹਨਾਂ ਨੂੰ ਦਵਾਈ ਦੇ ਦਈਏ। ਬਾ ਅੱਜ ਦੀ ਉਹ ਬਾਹਲੇ ਦਿਨ ਨਹੀਂ ਦਿੱਤੀ ਬਾਈ, ਜੇ ਹੁਣ ਗਰਮੀ ਵੀ ਬਾਹਲੀ ਹੋ ਗਈ ਨਾ, ਇਹ ਆਪਾਂ ਪੰਜ ਸੱਤ ਕੁ ਦਿਨ ਹਫ਼ਤੇ ਕੁ ਦੀ ਉਹ ਆ। ਬਾਈ ਜੀ ਬਹਿ ਗਿਆ ਬੱਚਾ ਦੂਜਾ ਵੀ ਨੋਨੀ ਬਾਈ ਦਾ ਛਤਰੀ ਤੇ ਸਿੱਧਾ ਖੁੱਡੇ 'ਚ ਆ ਗਿਆ ਜੀ। ਆ ਬੈਠਾ ਦੇਖ ਲਓ, ਬੈਠਾ ਰਹਿਣ ਦੇ, ਫੇਰ ਲਾਉਂਦੇ ਜਾਨੂੰ ਪਾਣੀ ਆ ਕੇ ਕੋਠੇ ਤੇ ਦੁਬਾਰਾ।
ਆਇਓ ਆਇਓ ਆਇਓ।
ਹੁਣ ਪਾਈਏ ਦਾਣੇ ਇਹਨਾਂ ਨੂੰ ਜਾਨਵਰਾਂ ਨੂੰ।
ਹਾਂ ਪੁੱਤ।
ਤੇ ਦਾਣਾ ਬਾਈ ਆਪਣਾ ਅੱਜ ਬਸ ਆ ਲਾਸਟ ਆ, ਖਤਮ ਹੋ ਗਿਆ।
ਆਏ ਆਇਓ
ਹੁਣ ਕਣਕ ਧੋਵਾਂਗੇ, ਕਣਕ ਸਰੋਂ ਤੇ ਛੋਲੇ, ਬਸ ਤਿੰਨੇ ਚੀਜ਼ਾਂ ਚੱਲਣਗੀਆਂ, ਬਾਕੀ ਬੰਦ ਕਰ ਦੇਣਾ।
ਆਇਓ ਆਇਓ ਆਇਓ
ਅਲਸੀ ਥੋੜ੍ਹੀ ਜਿਹੀ ਬਚੀ ਪਈ ਆ, ਉਹ ਆਪਾਂ ਰੱਖ ਲੈਣੀ ਆ, ਉਹ ਨਹੀਂ ਹੁਣ ਪਾਉਂਦੇ। ਗਰਮੀ ਵੱਧ ਗਈ ਬਾਈ, ਦਿਨ ਬਾਹਲੇ ਕੈੜੇ ਹੋ ਗਏ।
ਆਇਆ ਪੁੱਤ। ਕਿਉਂ ਰੱਖਦਾ ਹੈ?
ਬੱਚੇ ਦੇਖੀ ਕਿੱਡੇ ਕਿੱਡੇ ਹੋ ਗਏ। ਹਾਂ, ਇੱਕ ਸਵਾਹ ਰੰਗਾ ਕੱਢਿਆ ਡੱਬਾ, ਇੱਕ ਚਿੱਟਾ।
ਆ ਪੁੱਤ ਖੰਡ ਮੇਰੀ।
ਲਓ ਵੀਰੇ ਰੱਖ ਤੇ ਦਾਣੇ ਇੱਧਰ। ਬਾਹੀ ਇੱਕ ਅੱਧੇ ਦਿਨ ਦੇ ਨੇ ਬੰਦ ਕਰਤੇ ਆਪਾਂ, ਬਾ ਹੁਣ ਨਹੀਂ ਪਾਉਣੇ ਅਲਸੀ ਉਲਸੀ ਹੋਰ ਕੋਈ ਵੀ ਦਾਣਾ।
ਚਲੋ ਚਗਲੋ ਅੱਜ ਲਾਸਟ ਡੇ।
ਬਾ ਹੁਣ ਸਰੋਂ, ਕਣਕ, ਛੋਲੇ, ਇਹ ਤਿੰਨੇ ਚੀਜ਼ਾਂ ਚੱਲਣਗੀਆਂ, ਬਾਕੀ ਖਤਮ ਹੋ ਗਿਆ ਵੀਰੇ। ਅਲਸੀ ਪਈ ਆ ਥੋੜ੍ਹੀ ਜਿਹੀ ਤੇ ਸੋਇਆਬੀਨ ਪਈ ਆ, ਸੋਇਆਬੀਨ ਪਾ ਦਾਂਗੇ ਜਿਹੜੀ ਪਈ ਆ। ਲਓ ਜੀ ਉੱਧਰ ਵੀ ਪਾਈਏ। ਇਹਦੇ ਵਿੱਚੋਂ ਬਾਈ ਦੋ ਤਿੰਨ ਕਬੂਤਰ ਸਰਫਰ ਨੇ ਤੇ ਇੱਕ ਦੋ ਪੱਟਣੇ ਵਾਲੇ ਨੇ। ਆਹ ਬਚਾ ਪੱਟਣਾ ਆਪਾਂ ਝਾਲਰ ਵਾਲਾ, ਤੇ ਦੋ ਬੱਚੇ ਨੇ, ਉਹ ਆਪਾਂ ਹੁਣ ਐਵੇਂ ਹੀ ਕੱਢ ਲੈਣੇ ਨੇ।
ਆਇਆ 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 ਆਇਆ।
ਮੈਨੂੰ ਲੱਗਦਾ ਬਾਜ਼ੀਆਂ ਛੇਤੀ ਉਹ ਚੱਲ ਪੈਣਗੀਆਂ ਐਤਕੀ ਮਾਰਚ 'ਚ। ਹਾਂਜੀ ਹਾਂਜੀ, ਕਿਹੜੀ? ਉਹ ਬੈਠਾ ਇੱਕ ਆਹ ਦੇ, ਹਾਂ ਹਾਂ ਹਾਂ, ਇੱਕ ਉਹ ਉਹਦੇ ਬੈਠਾ। ਹਾਂ ਲਿਆਓ ਵੀਰੇ ਪਾ ਲਵਾਂ। ਉਹ ਤੇਰੀ ਨਿਕਲ ਗਿਆ ਦੀ ਬਾਹਰ, ਦੇਖ ਲਾ।
ਐਂਟਰੀ ਮਾਰਦਾ ਉਹ।
ਆਹ ਬੱਚਾ ਸਰਫਰ ਆ ਜਿਹੜਾ ਉੱਡ ਕੇ ਆਇਆ ਹੁਣ, ਇਹ ਐਵੇਂ ਕੱਢ ਲੈਣਾ।
ਉਹਦਾ ਕੱਟ ਮਾਰ।
ਹਲੇ ਯਾਰ ਕੱਢੇ ਨਹੀਂ ਆਂਡੇ, ਵਿੱਚ ਤਿੰਨ ਚਾਰ ਕਦੇ ਹੀ ਬਚੇ ਨੇ, ਬਾਕੀ ਤਾਂ ਦੂਏ ਲੋਟੇ ਨੇ। ਆਦੇ ਪਏ ਅੰਡੇ, ਹਲੇ ਬਚਾ ਕੋਈ ਨਹੀਂ ਬਣਿਆ। ਊਂ ਤਿੰਨ ਚਾਰ ਚ ਪਤਾ ਲੱਗਦਾ ਵੀ ਬਚਾ ਹੋ ਗਿਆ, ਬਣ ਗਿਆ, ਬਾਕੀ ਅੰਡੇ ਦੂਏ ਲੋਟੇ ਨੇ। ਦੇਖਦੇ ਆ ਕਿਆ ਕੱਢੂ, ਕੱਢ ਲਵੇ ਯਾਰ ਦੋ ਚਾਰ। ਲੈ ਵੀਰੇ ਧੋਈਏ ਕਣਕ, ਕਣਕ ਧੋਣੇ ਵਾਲੀ ਦੀ ਕੱਲ੍ਹ ਨੂੰ ਪਾਵਾਂਗੇ ਫਿਰ। ਲਓ ਜੀ ਧੋ ਕੇ ਸਮਾਰ ਕੇ ਪਾ ਦਈਏ ਵੀਰੇ, ਕੱਲ੍ਹ ਨੂੰ ਪਾਵਾਂਗੇ ਫਿਰ ਇਹ ਜਾਨੂੰ ਸੁੱਕ ਜੂ। ਅੱਜ ਦਾ ਦਾਣਾ ਹੈਗਾ ਬਸ ਦਾਣਾ। ਦਿਨ ਬਈ ਬਾਹਲੇ ਕੈੜੇ ਹੋ ਗਏ, ਗਰਮੀ ਲੱਗਦੀ ਆ। ਅੱਜ ਦੇਖ ਲਓ ਗਿਆਰਾਂ ਬਾਰਾਂ, ਬਾਰਾਂ ਕੁ ਤਰੀਕ ਆ ਮੈਨੂੰ ਲੱਗਦਾ, ਬਾਰਾਂ ਨਹੀਂ ਅੱਜ ਤੇਰਾਂ, ਤੇ ਦਿਨ ਬਣ ਕੇ ਮਾਰਚ ਵਾਂਗੂ। ਦੋ ਘੁੱਗੀਆਂ ਆ ਗਈਆਂ ਉਰੇ ਆਪਣੇ ਕੋਠੇ ਤੇ ਜਿਹੜੀਆਂ ਥੱਲੇ ਰੱਖੀਆਂ ਨੇ ਆਦੇ। ਇਹਨਾਂ ਨੂੰ ਵੀ ਦਾਣਾ ਪਾਣੀ ਪਾ ਦਈਦਾ ਬਈ, ਕੁਛ ਫਰਕ ਨਹੀਂ ਪੈਂਦਾ, ਮਾਲਕ ਦੇ ਦੇਈ ਜਾਂਦਾ ਹੋਰ ਪਾਸਿਓਂ। ਇਹ ਮੈਨੂੰ ਲੱਗਦਾ ਬਾਜਰਾ ਬੂਜਰਾ ਵੱਧ ਚੁੱਕ ਕੇ ਖੁਸ਼ ਨੇ, ਇਹਨਾਂ ਨੂੰ ਗੁੱਲੀ ਡੰਡਾ ਮਿਲਿਆ ਨਹੀਂ ਯਾਰ, ਮੈਂ ਲੈ ਕੇ ਆਉਣਾ ਸੀਗਾ। ਚੱਲ ਕੋਈ ਨਹੀਂ, ਕਣਕ ਤਾਂ ਧੋਤੀ ਆਪਾਂ। ਲਓ ਜੀ ਧੋਤੀ ਕਣਕ ਆਪਾਂ, ਕੱਲ੍ਹ ਨੂੰ ਇਹਨੂੰ ਪਾਵਾਂਗੇ ਵੀਰੇ। ਲੈ ਵੀਰੇ ਇਹ ਚ ਨੇ ਜੋੜੀਆਂ ਬਣਾ ਲਏ ਘਰ ਘੁਰ ਤਾਂ ਇਹਨਾਂ ਨੇ ਆਹ ਬਣਾਈ ਬੈਠੇ ਨੇ, ਇੱਕ ਇੱਕ ਆਹ ਬੈਠਾ, ਉਹਦੇ ਤਾਂ ਕਿਸੇ ਨੇ ਵੀ ਨਹੀਂ ਰੱਖੇ, ਇੱਕ ਉਹ ਕਾਣਾ ਉਹ ਖੁੰਝੇ 'ਚ ਰੱਖੀ ਬੈਠਾ। ਆਹ ਦੇਖ ਲਾ ਬੜੇ ਕਬੂਤਰ ਨੇ ਪਾਈ ਆ ਜੋੜੀ ਉਹਦੇ ਨਾਲ, ਜਿਹੜਾ ਗਾਮੇ ਕੇ ਜਾਂਦਾ ਸੀ ਨਾ ਗੁੰਮਟ ਤੇ ਬਾਜ ਤੇ।
ਆਹੋ ਮਾਰ।
ਤੇ ਯਾਰ ਇੱਕ ਦੋ ਭਰਾ ਆਪਾਂ ਨੂੰ ਬੜੇ ਕਬੂਤਰੀਆਂ ਕਿਹੜੀਆਂ ਲਾਈਆਂ ਨੇ, ਇੱਕ ਮੁੰਡਾ ਹੋਰ ਪੁੱਛਦਾ ਸੀ ਵੀਰੇ ਬੈੜੀਆਂ ਤਿੰਨ ਤਾਂ ਲਾਤੀਆਂ ਆਪਾਂ ਬੈੜੀਆਂ ਫੌਜੀ ਵਾਲਿਆਂ ਚੋਂ, ਜਿਹੜੀ ਮੈਸ ਆ ਉਹ ਲਾਲ ਰੰਗ ਜਿਹਦੇ ਸਾਰਾ ਫੇਰਿਆ ਉਹ ਬੈੜੀ ਆ, ਤਿੰਨੇ ਬੈੜੀਆਂ ਉਹ ਇਕੱਠੀਆਂ ਹੀ ਬੈਠੀਆਂ ਨੇ ਪਰੇ ਐਂਡ ਤੇ।
ਆਹ ਦੇ ਆਹ ਬੈਠੀਆਂ ਨੇ ਤਿੰਨੇ ਪਰੇ ਆ, ਡੰਡੇ ਤੋਂ ਪਰੇ ਆ ਜਿਹੜਾ ਉੱਡ ਕੇ ਗਿਆ। ਇੱਕ ਤਾਂ ਆਹ ਆ ਗਈ ਬੈੜੀ, ਤਿੰਨੇ ਬੈੜੀਆਂ ਨੇ। ਕੋਈ ਨਹੀਂ, ਇਹ ਬਹੁਤ ਵਧੀਆ ਕਬੂਤਰੀਆਂ ਨੇ ਸਿਰੇ ਦੀਆਂ ਬਈ। ਇਹ ਇਹ 'ਚ ਥੋੜੀ ਜਿਹੀ ਆਪਾਂ ਐਤਕੀ ਮਿਸ ਪਾਈ ਆ ਫੌਜੀ ਵਾਲੇ ਕਬੂਤਰਾਂ ਦੀ। ਬਾਕੀ ਇੱਕ ਉਹ ਬੈਠੀ ਆ ਕਾਲੀ ਚੀਨੀ, ਉਹਦੇ ਨਾਲ ਲਾ ਲਈਏ, ਉਹ ਵੀ ਪਿਓਰ ਹੋ ਜਾਣਾ। ਕਾਲ ਸਿਰੇ ਨਾਲ ਲਾ ਲਈ ਉਹਨੇ, ਤੇਰਾਂ ਖੰਭੇ ਵਾਲੇ ਨਾਲ ਉਹਨੇ। ਆਹ ਦੇ ਵੀਰੇ, ਆਹ ਆਹ ਵੀ ਕਬੂਤਰੀ ਆ, ਜੋੜਾ ਲਾਈ ਬੈਠੀ ਆ। ਉਹਨੇ ਪਤਾ ਨਹੀਂ ਕਿਹਦੇ ਨਾਲ ਲਾਇਆ, ਜਿਹੜੀ ਉਹ ਕਬੂਤਰੀ ਚਿੱਟੀਆਂ ਵਾਲੀ ਬੈਠੀ ਇੱਧਰ। ਯਾਰ ਇੱਕ ਬਾਈ ਆਏ ਸੀ ਖੰਨੇ ਤੋਂ, ਕਹਿੰਦੇ ਸਾਨੂੰ ਕਬੂਤਰੀ ਦੇ ਚਿੱਟੀਆਂ ਦੀ। ਵੀਰੇ ਕਬੂਤਰੀਆਂ ਆਪਣੇ ਕੋਲ ਘੱਟ ਨੇ ਨਾ, ਆਪਾਂ ਇੱਕਣ ਦੇ ਸਕਦੇ ਹਾਂ ਯਾਰ ਕਿਸੇ ਨੂੰ। ਉਹ ਵਿਚਾਰਾ ਬਾਈ ਬਹੁਤ ਕਹਿੰਦਾ ਸੀਗਾ, ਉਹਨੂੰ ਮੈਂ ਇੱਕ ਹੋਰ ਦਿੰਦਾ ਸੀ, ਉਹ ਲੱਗਿਆ ਨਹੀਂ, ਉਹ ਬਾਈ ਹੋਰ ਲੈ ਗਏ। ਜਿਹਨੂੰ ਪਤਾ ਅਗਲਾ ਉਹਦਾ ਕਹਿੰਦਾ ਲਿਆ ਦੇ ਦੇ ਯਾਰ, ਖੂਨ ਤਾਂ ਇੱਕੋ ਆ, ਰੰਗ ਦਾ ਕੀ ਆ। ਐ ਕਬੂਤਰੀਆਂ ਘੱਟ ਕੱਢੀਆਂ ਨੇ ਵੀਰੇ, ਕਬੂਤਰੀਆਂ ਆਪਾਂ ਸਾਰੀਆਂ ਹੀ ਰੋਕ ਕੇ ਲਈਆਂ, ਇੱਕੋ ਬਾਜੀ ਛੱਡੀ ਆ ਬਾਕੀ ਸਭ ਰੋਕੀਆਂ ਹੋਈਆਂ ਨੇ। ਲਓ ਜੀ, ਲਾ ਲੈਣ ਦੋ ਜੋੜੇ ਇਹਨਾਂ ਨੂੰ, ਦਾਣੇ ਹੋਰ ਪਾ ਦਈਏ। ਐ ਵੀਰੇ ਪਾਤਾ ਦਾਣਾ ਇਹਨਾਂ ਨੂੰ ਹੋਰ। ਤੂੰ ਆਪਾਂ ਕੱਢਤਾ ਜਿਹੜਾ ਤਾਰਾ ਮੀਰਾ ਰਲਸੀ ਜੀ ਬਚੀ ਪਈ ਤੇ ਥੋੜੀ ਜੀ, ਬਾਅਦ ਚ ਚੁਗ ਲੈਣਗੇ। ਇਹ ਚ ਵੱਡੇ ਕਬੂਤਰ ਕਈ ਐ ਜਿਹੇ ਨੇ ਜਿਨ੍ਹਾਂ ਦਾ ਇੱਕ ਵੀ ਬੱਚਾ ਨਹੀਂ ਆਪਣੇ ਕੋਲ। ਉਹ ਕਾਲਾ ਜਿੰਨਾ ਕਬੂਤਰ ਆ ਦੇ ਆ ਦੇ ਆਉਂਦਾ ਤੇ ਆਹਾ ਆਹਾ ਬਹੁਤ ਚੰਗਾ ਕਬੂਤਰ, ਇਹਦਾ ਇੱਕ ਵੀ ਬੱਚਾ ਨਹੀਂ ਕਢਾਇਆ ਸੀ ਜਿਹੜਾ ਮੂਹਰੇ ਹੀ ਬੈਠਾ। ਇਹਦੇ ਵਿੱਚੋਂ ਕੁਛ ਤਾਂ ਪੱਟੇ ਹੋਏ ਨੇ ਪੰਜ ਛੇ, ਕੁਛ ਆਪਾਂ ਪੱਟ ਦੇਣੇ ਨੇ ਵੀਰੇ ਹੁਣ ਜਿਹੜੇ ਪਹਿਲਾਂ ਕੱਢੇ ਨੇ। ਇੱਕ ਆਹ ਤਾਂ ਉਂਝੋਂ ਕੱਢ ਲੈਣਾ ਆਹ, ਤੇ ਇੱਕ ਆਹ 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 ਖੱਟੀਆਂ ਦਾ, ਇੱਕ ਹੋਰ ਤਿੰਨ ਸਰਫਰ ਬੈਠੇ ਨੇ, ਆਪਾਂ ਐਵੇਂ ਹੀ ਕੱਢ ਲੈਣੇ ਨੇ ਪਹਿਲਾਂ ਉਡਾਉਣ ਨੂੰ। ਤੇ ਵੀਰੇ ਖਾ ਲੈਣ ਦੇ ਦਾਣੇ, ਫਿਰ ਆਹ ਖੁੱਡੇ ਖਾਡੇ ਐਨ ਸਾਫ਼ ਕਰ ਦੇਣੇ ਨੇ, ਮਿੱਟੀ ਮੁੱਟੀ ਸਾਰੀ ਮਾਰਨੀ ਆ ਕੱਢ ਕੇ ਬਾਹਰ। ਤੇ ਆਹ ਦੇ ਰੂੜੀ ਵੀਰੇ ਪਾਉਂਦੇ ਆ ਰੋਜ਼, ਬਾਅਦ ਚ ਖਤਮ ਹੋ ਗਈ, ਕੱਲ੍ਹ ਨੂੰ ਮੈਂ ਲੈ ਕੇ ਆਊਂ ਉੱਧਰੋਂ। ਲੈ ਬਾਈ ਇੱਧਰ ਵੀ ਪਾ ਦਈਏ ਦਾਣਾ ਹੋਰ। ਆਹ ਤਾਂ ਕਰਤੀਆਂ ਪਹਿਲਾਂ ਇਹਨਾਂ ਨੇ, ਪਹਿਲਾਂ ਨਾ ਬਾਹਲਾ ਪਾ ਦਿੰਦੇ, ਫਿਰ ਉਹ ਬਾਈ ਖਾਂਦੇ ਨੀ ਗੇ, ਨਖਰੇ ਕਰਦੇ ਨੇ। ਹੁਣ ਥੋੜਾ ਥੋੜਾ ਪਾਉਂਦੇ ਆ, ਸਾਰਾ ਦਾਣਾ ਖਾ ਲੈਂਦੇ ਨੇ। ਲਓ ਬਾਈ, ਮਾਲਕਾ ਤੰਦਰੁਸਤੀ ਬਖਸ਼ੀ ਐਤਕੀ। ਲੈ ਵੀਰੇ ਪਾਤਾ ਦਾਣਾ, ਬਸ ਆਹੀ ਅੱਜ ਦਾ ਹੀ ਸੀਗਾ, ਇੰਨਾ ਕੁ ਰਹਿ ਗਿਆ ਇਹ ਪਾ ਲੈਣਾ, ਉੱਧਰ ਪਾ ਲਾਂਗੇ, ਨਹੀਂ ਕੱਲ ਨੂੰ ਪੈ ਜੂ। ਇੱਕ ਤਾਂ ਆਹ ਬੱਚਾ ਆਪਾਂ ਹੁਣ ਕੱਢ ਲੈਣਾ, ਇੱਕ ਇੱਥੇ ਕੰਤਾ ਬੈਠਾ ਉਹ ਕੱਢ ਲੈਣਾ, ਉਹ ਉਹਦੇ ਪਰੇ ਖਾਣ ਲੱਗਿਆ ਆ ਉਹਦੇ। ਆਹ ਕਬੂਤਰੀ ਇੱਕ ਚਿੱਟੀਆਂ ਦੇ ਨੇ ਕੱਢੀ, ਆਪਾਂ ਰੱਖ ਲਈ ਐਤਕੀ, ਆਦੇ ਰੰਗ ਲਾਇਆ ਢੂਹੀ ਤੇ। ਇੱਕ ਪਿਓਰ ਕਢਾਏ ਨੇ, ਉਹ ਕਬੂਤਰ ਕੱਢਤੇ ਦੋਏ। ਆਹ ਸ਼ਾਹ ਅੱਖਾਂ ਪਿਓਰ ਕਾਕੇ ਵਾਲਿਆਂ ਦਾ। ਲੈ ਵੀਰੇ ਇੱਕ ਬੱਚਾ ਉਹ ਪੱਟਤਾ ਕਬੂਤਰ ਆਪਾਂ ਕੱਲ, ਉਹਦਾ ਭਾਈ ਪੱਟਣਾ ਹਲੇ। ਚੰਗਾ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਧੰਨਵਾਦ ਤੇ ਮਿਹਰਬਾਨੀ ਵੀਰੇ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ। ਨੋਨੀ ਬਾਈ ਉਹ ਬੈਠਾ। ਹਾਂਜੀ ਨੋਨੀ ਬਾਈ, ਸਤਿ ਸ੍ਰੀ ਅਕਾਲ।
ਲਾਈਕ ਕਮੈਂਟ ਜੀ, ਬੰਬ ਜੀ।
ਬੰਬ ਜੀ ਬੰਬ। ਭਰਾ ਧੰਨਵਾਦ ਵੀਰੇ ਸਾਰੇ ਭਰਾਵਾਂ ਦਾ।